ਕੈਂਸਰ ਅਜੋਕੇ ਸਮੇਂ ਦੀ ਸਭ ਤੋਂ ਭਿਆਨਕ ਤੇ ਖਤਰਨਾਕ ਬਿਮਾਰੀ। ਕੈਂਸਰ ਨੂੰ ਇੰਨੀ ਖਤਰਨਾਕ ਬਿਮਾਰੀ ਮੰਨਿਆ ਜਾਂਦਾ ਕਿ ਸਾਡੇ ਬਜ਼ੁਰਗ ਕੈਂਸਰ ਦਾ ਨਾਮ ਵੀ ਨਹੀਂ ਲੈਂਦੇ ਸੀ। ਇਹਨੂੰ ਚੰਦਰਾ ਜਾਂ ਦੂਜੀ ਬਿਮਾਰੀ ਕਿਹਾ ਜਾਂਦਾ ਸੀ। ਪਰ ਹੁਣ ਕੈਂਸਰ ਦੇ ਸੰਦਰਭ ਵਿੱਚ ਇੱਕ ਆਸ ਦੀ ਕਿਰਨ ਨਜ਼ਰ ਆ ਰਹੀ ਆ। ਰਸ਼ੀਆ ਦੀ ਇੱਕ ਮੈਡੀਕਲ ਰਿਸਰਚ ਫਰਮ ਨੇ ਇੱਕ ਐਂਟਰੋਮਿਕਸ ਨਾਮ ਦੀ ਵੈਕਸੀਨ ਤਿਆਰ ਕੀਤੀ ਆ, ਜਿਸ ਨੂੰ ਕਿ ਕੈਂਸਰ ਦੇ ਇਲਾਜ ਵੱਲੋਂ ਦੇਖਿਆ ਜਾ ਰਿਹਾ। ਆਪਣੇ ਐਨੀਮਲ ਕਲੀਨਿਕਲ ਟ੍ਰਾਇਲ ਦੇ ਵਿੱਚ ਇਹ ਵੈਕਸੀਨ ਨੇ ਸੌ ਪਰਸੈਂਟ ਪਰਫਾਰਮ ਕੀਤਾ। ਹੁਣ ਇਹਦੇ ਹਿਊਮਨ ਟ੍ਰਾਇਲ ਚੱਲ ਰਹੇ ਨੇ ਤੇ ਹਿਊਮਨ ਟ੍ਰਾਇਲਾਂ ਵਿੱਚ ਵੀ ਇਹ ਅੱਸੀ ਪਰਸੈਂਟ ਪਰਫਾਰਮ ਕਰ ਰਹੀ ਆ। ਅੱਸੀ ਪਰਸੈਂਟ ਸਫੀਸ਼ੀਐਂਸੀ ਨਾਲ ਇਹ ਵੈਕਸੀਨ ਵਰਕ ਕਰ ਰਹੀ ਆ। ਪਹਿਲੀ ਗੱਲ, ਇਹ ਦਵਾਈ ਨਹੀਂ ਗੀ, ਇਹ ਵੈਕਸੀਨ ਆ। ਦਵਾਈ ਬਿਮਾਰੀ ਹੋਣ ਤੋਂ ਬਾਅਦ ਚ ਵਰਕ ਕਰਦੀ ਆ, ਵੈਕਸੀਨ ਨੂੰ ਬਿਮਾਰੀ ਹੋਣ ਤੋਂ ਪਹਿਲਾਂ ਲਗਾਇਆ ਜਾਂਦਾ। ਜਿਵੇਂ ਕਿ ਕਰੋਨਾ ਦੀ ਵੈਕਸੀਨ ਸੀ ਕਿ ਬੰਦੇ ਨੂੰ ਬਿਮਾਰੀ ਹੋਵੇ ਹੀ ਨਾ, ਬੰਦੇ ਦੇ ਸਰੀਰ ਵਿੱਚ ਅਜਿਹੇ ਐਂਟੀਬਾਡੀ ਬਣ ਜਾਣ ਕਿ ਇਹ ਬਿਮਾਰੀ ਦਾ ਬੰਦੇ ਤੇ ਕੋਈ ਅਸਰ ਹੀ ਨਾ ਹੋਵੇ। ਇਹ ਵੈਕਸੀਨ ਨੂੰ ਕੈਂਸਰ ਦੇ ਇੱਕ ਇਲਾਜ ਦੇ ਰੂਪ ਵਿੱਚ ਦੇਖਿਆ ਜਾ ਰਿਹਾ। ਜੇਕਰ ਇਹ ਵੈਕਸੀਨ ਪੂਰੀ ਤਰ੍ਹਾਂ ਤਿਆਰ ਹੋ ਕੇ ਮਾਰਕੀਟ ਵਿੱਚ ਆਉਂਦੀ ਆ, ਤਾਂ ਕੈਂਸਰ ਦੀ ਬਿਮਾਰੀ ਨੂੰ ਅੱਸੀ ਪਰਸੈਂਟ ਤੱਕ ਖਤਮ ਕੀਤਾ ਜਾ ਸਕਦਾ।